ਅੱਜ ਆਪਾਂ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਸ ਵਿਸ਼ੇ ਤੇ ਇੱਕ ਵੀਡੀਓ ਮੈਂ ਪਹਿਲਾਂ ਤੋਂ ਆਪ ਸਰੋਤਿਆਂ ਦੀ ਕਚਹਿਰੀ ਵਿੱਚ ਰੱਖ ਚੁੱਕਾ ਕਿ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਪਣੇ ਆਪ ਨੂੰ ਆਦਤ ਜ਼ਰੂਰ ਦੇਣੀ ਚਾਹੀਦੀ ਹੈ। ਉਹਦੇ ਨਾਲ ਸਕੂਨ ਬਣਦਾ ਹੈ, ਸ਼ਾਂਤੀ ਬਣਦੀ ਹੈ, ਆਪਾਂ ਕਲਪਦੇ ਨਹੀਂ, ਕੁਰਝਦੇ ਨਹੀਂ, ਕਲਪਦੇ ਨਹੀਂ। ਸੌਂਦੇ ਹੋ ਤਾਂ, ਖਾਂਦੇ ਹੋ ਤਾਂ, ਜਾਗਦੇ ਹੋ ਤਾਂ, ਦੁਕਾਨਦਾਰੀ ਕਰਦੇ ਹੋ ਤਾਂ, ਜੋ ਵੀ ਕਰਦੇ ਹੋ, ਜਿੱਥੇ ਤੁਸੀਂ ਹੁੰਦੇ ਹੋ ਉੱਥੇ ਰਹਿ ਕੇ ਉੱਥੋਂ ਦਾ ਕੰਮ ਕਰਨਾ ਸ਼ੁਰੂ ਕਰਦੇ ਹੋ। ਅਗਰ ਗੁਰਦੁਆਰੇ ਜਾ ਰਹੇ ਹੋ ਤੇ ਉਸ ਸਮੇਂ ਉੱਥੇ ਬਹਿਣ ਦਾ ਯਤਨ ਕਰੋ, ਕਥਾ ਚੱਲ ਰਹੀ, ਕੀਰਤਨ ਚੱਲ ਰਿਹਾ ਹੈ, ਪਾਠ ਕਰ ਰਹੇ ਹੋ, ਜੋ ਕਰ ਰਹੇ ਹੋ, ਇੱਕ ਸਮੇਂ ਦੇ ਅੰਦਰ ਇੱਕ ਕੰਮ। ਉਸ ਵਕਤ ਤੁਸੀਂ ਦੂਜੇ ਕੰਮ ਤੇ ਸਰੀਰ ਕਰਕੇ ਨਹੀਂ ਹੋ ਸਕਦੇ। ਅਗਰ ਸਰੀਰ ਕਰਕੇ ਆਪਾਂ ਦੂਜੀ ਜਗ੍ਹਾ ਤੇ ਜਾ ਨਹੀਂ ਸਕਦੇ ਤੇ ਸਾਡੇ ਜਾਣ ਤੋਂ ਬਿਨਾਂ ਦੂਜਾ ਕੰਮ ਸੌਰ ਨਹੀਂ ਸਕਦਾ, ਤੇ ਫਿਰ ਉਹਦੀ ਚਿੰਤਾ ਨੂੰ ਆਪਣੇ ਨਾਲ ਰੱਖ ਕੇ ਲੈ ਕੇ ਚੱਲਣ ਦੀ ਬਜਾਏ ਕਿਉਂ ਨਾ ਹੋਵੇ ਵੀ ਆਪਾਂ ਐਦਾਂ ਕਰ ਦਈਏ ਵੀ ਹੁਣ ਜਿੱਥੇ ਆਏ ਆ, ਜੋ ਕਰ ਰਹੇ ਆ, ਇਹਦਾ ਲੁਤਫ ਲਈਏ, ਇਹਦਾ ਸਵਾਦ ਲਈਏ, ਸਕੂਨ ਲਈਏ, ਜਦੋਂ ਉਸ ਕੰਮ ਤੇ ਹਾਜ਼ਰ ਹੋਵਾਂਗੇ ਉਹ ਕੰਮ ਵੀ ਕਰ ਲਵਾਂਗੇ। ਤੋ ਖੈਰ, ਜਦੋਂ ਤੁਸੀਂ ਸੌਣ ਵਾਸਤੇ ਜਾਂਦੇ ਹੋ, ਮੈਂ ਬੜਿਆਂ ਕੋਲੋਂ ਸੁਣਿਆ ਜੀ, ਵੇਖੋ ਸਾਰੀ ਰਾਤ ਨਿਕਲ ਜਾਂਦੀ ਏ ਪਾਸੇ ਮਾਰਦਿਆਂ ਪਰ ਨੀਂਦ ਨਹੀਂ ਆਉਂਦੀ, ਦੋ ਵਜੇ ਨੀਂਦ ਆਉਂਦੀ ਏ, ਜਾਂ ਇੱਦਾਂ ਵੀ ਟਾਈਮ ਨਾਲ ਸੌਂ ਜਾਂਦੇ ਹਾਂ, ਦੋ ਵਜੇ ਜਾਗ ਖੁੱਲ੍ਹ ਜਾਂਦੀ ਏ, ਫਿਰ ਅੱਧੀ ਰਾਤ ਪਾਸੇ ਮਾਰਦਿਆਂ ਨਿਕਲ ਜਾਂਦੀ। ਤੁਸੀਂ ਸਟ੍ਰੈਸ ਲੈ ਕੇ ਸੌਂ ਰਹੇ ਹੋ, ਫਾਲਤੂ ਦੀ ਚਿੰਤਾ ਲੈ ਕੇ ਸੌਂ ਰਹੇ ਹੋ। ਮੈਂ ਇੱਕ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖਾਂ। ਜਿੱਦਾਂ ਮਰਦ, ਮੈਂ ਆਪਣੀ ਗੱਲ ਕਰਾਂ ਜਾਂ ਜਿਹੜੇ ਮੇਰੇ ਨਾਲ ਦੇ ਹੋਰ ਸੰਗੀ ਸਾਥੀ ਨੌਜਵਾਨ ਜਿਹੜੇ ਪੱਗਾਂ ਬੰਨ੍ਹਦੇ ਨੇ ਉਹਨਾਂ ਦੀ ਗੱਲ। ਜਦੋਂ ਆਪਾਂ ਸੌਣ ਵਾਸਤੇ ਜਾਂਦੇ ਹਾਂ, ਸਿਰ ਤੋਂ ਪੱਗ ਲਾਹ ਕੇ ਹੀ ਸੌਂਦੇ ਹਾਂ ਨਾ। ਚਲੋ ਛੋਟੀ ਕੋਈ ਪਟਕਾ ਆਪਾਂ ਸਿਰ ਦੇ ਉੱਤੇ ਬੰਨ੍ਹ ਲਿਆ, ਗੱਲ ਵੱਖਰੀ ਹੈ ਵੀ ਕੇਸ ਖੁੱਲ੍ਹਣ ਨਾ, ਪੱਗ ਲਾਹ ਦਈਦੀ, ਕੋਟ ਲਾਹ ਦਈਦਾ, ਪੈਂਟ ਲਾਹ ਦਈਦੀ, ਟਾਈ ਖੋਲ੍ਹ ਦਈਦੀ ਹੈ, ਐਨ ਰਿਲੈਕਸ ਹੋ ਕੇ ਸੌਣ ਦਾ ਯਤਨ ਕਰਦੇ ਹਾਂ। ਮੇਰਾ ਮਤਲਬ ਇਹ ਹੈ ਕਿ ਭਾਰ ਲਾਹ ਕੇ ਸੌਣ ਦਾ ਯਤਨ ਕਰਦੇ ਹਾਂ ਤਾਂ ਕਿ ਨੀਂਦ ਆ ਜਾਏ। ਤੇ ਜੇ ਉਸੇ ਤਰ੍ਹਾਂ ਐਨ ਸੂਟਿਡ ਬੂਟਿਡ ਹੋ ਕੇ ਆਪਾਂ ਸੌਣ ਦਾ ਯਤਨ ਕਰੀਏ ਤੇ ਨੀਂਦ ਆ ਜਾਏਗੀ? ਟਾਈ ਵੀ ਲੱਗੀ ਏ, ਗਲਾ ਘੁੱਟਿਆ ਏ, ਕੋਟ ਪਾਇਆ ਏ, ਪੈਂਟ ਪਾਈ, ਬੈਲਟ ਵੀ ਟਾਈਟ ਕਰਕੇ ਬੱਧੀ ਏ, ਐਨ ਅਪ ਟੂ ਡੇਟ ਹੋ ਕੇ ਸੌਣ ਦਾ ਯਤਨ ਕਰ ਰਹੇ ਹਾਂ ਤੇ ਨੀਂਦ ਖਾਕ ਆਏਗੀ? ਨਹੀਂ ਆਏਗੀ। ਨੀਂਦ ਆਉਂਦੀ ਹੈ ਜਦੋਂ ਤੁਸੀਂ ਐਨ ਰਿਲੈਕਸ ਹੁੰਦੇ ਹੋ। ਨੀਂਦ ਆਉਂਦੀ ਹੈ ਜਦੋਂ ਬੋਝ ਲਾਹ ਕੇ ਸੌਂਦੇ ਹੋ, ਬੋਝ ਹਲਕਾ ਕਰਕੇ ਸੌਂਦੇ ਹੋ, ਭਾਵੇਂ ਉਹ ਕੱਪੜਿਆਂ ਦਾ ਬੋਝ ਹੈ, ਭਾਵੇਂ ਸਿਰ ਦਾ ਬੋਝ ਹੈ। ਤੇ ਸਿਰ ਦਾ ਬੋਝ ਕੀ ਸਟ੍ਰੈਸ, ਸਿਰ ਦਾ ਬੋਝ ਕੀ ਇਹ ਚਿੰਤਾ, ਉਹ ਵੀ ਫਾਲਤੂ ਦੀ ਚਿੰਤਾ ਜੋ ਸਾਡੇ ਵੱਸ ਵਿੱਚ ਨਹੀਂ ਹੈ। ਐਵੇਂ ਵਾਧੂ ਦਾ ਭਾਰ, ਦੁਨੀਆ ਦਾ ਭਾਰ ਸਿਰ ਤੇ ਚੁੱਕ ਕੇ ਚੱਲ ਰਹੇ ਹਾਂ।
ਅੱਛਾ, ਠੀਕ ਹੈ, ਬੱਚਿਆਂ ਦੀ ਲਾਲਨਾ ਪਾਲਣਾ ਕਰਨਾ ਸਾਰੇ ਕਰਦੇ ਨੇ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ, ਸਾਡਾ ਫਰਜ਼ ਵੀ ਇਹ ਕਰਨਾ। ਅੱਛਾ, ਬੱਚੇ ਦਾ ਜਨਮ ਹੋ ਗਿਆ ਤੇ ਐਵੇਂ ਚਿੰਤਾ ਲੈ ਕੇ ਬਹਿ ਗਏ ਵੀ ਮੇਰਾ ਧੀ, ਮੇਰਾ ਪੁੱਤ ਕਿੱਧਰ ਨੂੰ ਜਾਏਗਾ, ਕਿੱਧਰ ਨੂੰ ਨਹੀਂ ਜਾਏਗਾ। ਤੁਸੀਂ ਆਪਣਾ ਫਰਜ਼ ਪੂਰਾ ਕਰ ਰਹੇ ਹੋ, ਇਮਾਨਦਾਰੀ ਦੇ ਨਾਲ ਕਰੋ, ਚੰਗੀ ਸਿੱਖਿਆ, ਚੰਗਾ ਲਾਲਨ, ਚੰਗਾ ਪਾਲਨ ਦਿਓ, ਅਗਲੀ ਚਿੰਤਾ ਛੱਡ ਦਿਓ। ਜਵਾਨੀ ਦਾ ਸਮਾਂ ਆਏਗਾ ਤੇ ਉਦੋਂ ਉਸ ਮੌਕੇ ਦੀ ਨਜ਼ਾਕਤ ਕੀ ਮੰਗਦੀ ਹੈ, ਕਿੱਦਾਂ ਪੇਸ਼ ਆਉਣਾ ਚਾਹੀਦਾ ਹੈ, ਉਸ ਵਕਤ ਫੈਸਲਾ ਲਿਆ ਜਾਏਗਾ। ਅੱਜ ਨਹੀਂ, ਅੱਜ ਤੇ ਬੱਚੇ ਦਾ ਜਨਮ ਹੋਇਆ, ਤੁਸੀਂ ਅੱਜ ਹੀ ਆਪਣੇ ਸਿਰ ਤੇ ਚਿੰਤਾ ਪਾਲ ਕੇ ਬਹਿ ਗਏ। ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਜਦੋਂ ਸੌਣਾ ਹੈ, ਸਿਰ ਦਾ ਬੋਝ ਹਲਕਾ ਕਰਕੇ, ਉਦੋਂ ਕੱਪੜਿਆਂ ਦਾ ਬੋਝ ਹਲਕਾ ਕਰਕੇ। ਤੁਸੀਂ ਨੋਟ ਕਰ ਲਿਓ, ਅਗਰ ਸਟ੍ਰੈਸ ਲੈ ਕੇ ਸੌਂ ਰਹੇ ਹੋ, ਚਿੰਤਾ ਲੈ ਕੇ ਸੌਂ ਰਹੇ ਹੋ, ਤੇ ਨੀਂਦ ਓਨਾ ਸਮਾਂ ਹੀ ਆਏਗੀ ਜਿੰਨਾ ਸਮਾਂ ਗੂੜ੍ਹੀ ਕੁ ਆਉਣੀ ਹੈ, ਜਿਹੜੀ ਥਕੇਵੇਂ ਦੇ ਨਾਲ ਆਉਣੀ ਹੈ। ਬਾਕੀ ਸਮਾਂ ਇਦਾਂ ਹੀ ਨਿਕਲੇਗਾ ਤੁਹਾਡਾ, ਕਲਪਦਿਆਂ ਕੁਰਜਦਿਆਂ ਹੀ ਨਿਕਲੇਗਾ, ਨੀਂਦ ਦਾ ਆਰਾਮ ਵੀ ਨਹੀਂ ਲੈ ਪਾਓਗੇ। ਦੂਜੀ ਐਗਜ਼ਾਮਪਲ, ਅਗਰ ਤੁਸੀਂ ਦੁਕਾਨਦਾਰੀ ਕਰ ਰਹੇ ਹੋ ਤੇ ਦੁਕਾਨਦਾਰੀ ਕਰਨ ਦਾ ਸਵਾਦ ਤਾਂ ਆਏਗਾ ਜੇ ਦੁਕਾਨ ਦੀ ਸੀਟ ਗੱਦੀ ਤੇ ਬਹਿ ਕੇ ਦੁਕਾਨ ਵੱਲ ਹੀ ਧਿਆਨ ਹੋਵੇ। ਐਗਜ਼ਾਮਪਲ, ਤੁਹਾਡਾ ਧਿਆਨ ਉੱਥੇ ਨਹੀਂ ਹੈ, ਤੁਸੀਂ ਆਪਣੇ ਕਿੱਤੇ ਤੋਂ ਸੰਤੁਸ਼ਟ ਨਹੀਂ ਹੋ, ਦੂਜੇ ਦੀ ਦੁਕਾਨ ਦੇ ਗਾਹਕ ਵੇਖ ਕੇ ਤੁਹਾਡੇ ਅੰਦਰ ਜੈਲਸੀ ਵਧੀ ਜਾ ਰਹੀ, ਸਾੜਾ ਵਧੀ ਜਾ ਰਿਹਾ ਵੀ ਉਹਦੇ ਗਾਹਕ ਜ਼ਿਆਦਾ ਕਿਉਂ, ਮੇਰੇ ਘੱਟ ਕਿਉਂ। ਚਿੜਚਿੜੇ ਹੋ ਜਾਓਗੇ, ਕੁਰਜੋਗੇ, ਕਲਪੋਗੇ, ਜਿਹੜੇ ਗਾਹਕ ਆ ਰਹੇ ਨੇ ਉਹਨਾਂ ਦੇ ਨਾਲ ਵੀ ਸਹੀ ਡੀਲ ਨਹੀਂ ਕਰ ਪਾਓਗੇ, ਸਹੀ ਪੇਸ਼ ਨਹੀਂ ਆ ਪਾਓਗੇ, ਉਹਨਾਂ ਦੇ ਗਲ ਪਾਓਗੇ, ਉਹਨਾਂ ਨੂੰ ਰੁੱਖੇ ਜਵਾਬ ਦਿਓਗੇ, ਉਹ ਅਗਲੀ ਵਾਰੀ ਤੁਹਾਡੀ ਦੁਕਾਨ ਤੇ ਆਉਣਾ ਬੰਦ ਕਰ ਦੇਣਗੇ। ਬੜੇ ਦੁਕਾਨਦਾਰਾਂ ਨੂੰ ਵੇਖਿਆ ਹੈ, ਉਹਨਾਂ ਦੀ ਕੜਵਾਹਟ ਕਰਕੇ, ਕੌੜੀ ਬੋਲੀ ਕਰਕੇ ਗਾਹਕ ਉਹਨਾਂ ਦੀ ਦੁਕਾਨ ਦੇ ਉੱਤੇ ਪੈਰ ਨਹੀਂ ਰੱਖਦਾ। ਕੱਚ ਦੇ ਭਾਂਡੇ ਵਰਗਾ ਹੁੰਦਾ ਹੈ ਗਾਹਕ, ਬੜੇ ਢੰਗ ਨਾਲ ਉਹਨੂੰ ਸੰਭਾਲ ਕੇ ਰੱਖਣਾ ਪੈਂਦਾ ਹੈ। ਤੁਹਾਡੇ ਲੈਣ ਦੇਣ ਦੇ ਅੰਦਰ ਜਾਂ ਪੈਸੇ ਲੈਣ ਦੇ ਅੰਦਰ ਨੁਕਸਾਨ ਕਰ ਲੋਗੇ, ਘੱਟ ਲੈ ਲੋਗੇ, ਤੇ ਜਾਂ ਦੇਣ ਦੇ ਅੰਦਰ ਨੁਕਸਾਨ ਕਰ ਲੋਗੇ, ਵੱਧ ਦੇ ਲੋਗੇ। ਖੈਰ, ਦੁਕਾਨਦਾਰੀ ਕਰ ਰਹੇ ਹੋ ਤੇ ਦੁਕਾਨਦਾਰੀ ਕਰੋ, ਦੁਕਾਨਦਾਰੀ ਕਰਨ ਦਾ ਰਸ ਆਏਗਾ, ਸਕੂਨ ਬਣੇਗਾ ਤਾਂ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰੋਗੇ ਤਾਂ। ਅਗਰ ਪੜ੍ਹ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਜੀ ਮੈਂ ਪੜ੍ਹਦਾ ਬਹੁਤ ਹਾਂ, ਪਰ ਪੜ੍ਹਨ ਤੋਂ ਬਾਅਦ ਕੋਈ ਗੱਲ ਮੇਰੇ ਅੰਦਰ ਜਾਂਦੀ ਨਹੀਂ, ਅੰਦਰ ਟਿਕਦੀ ਨਹੀਂ। ਟਿਕੇ ਕਿਵੇਂ? ਕਿਤਾਬ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ, ਹੱਥਾਂ ਦੇ ਅੰਦਰ ਕਿਤਾਬ ਹੈ, ਧਿਆਨ ਤੁਹਾਡਾ ਕਿਧਰੇ ਹੋਰ ਘੁੰਮ ਰਿਹਾ, ਕਿਸੇ ਚਿੰਤਾ ਦੇ ਅੰਦਰ ਹੋ, ਕਿਸੇ ਝੋਰੇ ਦੇ ਅੰਦਰ ਹੋ, ਕਿਸੇ ਹੌਕੇ ਦੇ ਅੰਦਰ ਹੋ, ਕਿਸੇ ਕਲੇਸ਼ ਦੇ ਅੰਦਰ ਹੋ, ਲੜਾਈ ਝਗੜੇ ਦੇ ਅੰਦਰ ਹੋ, ਘਰ ਵਾਲੀ ਦਾ ਝਗੜਾ ਚੇਤੇ ਵਿੱਚ ਆ ਰਿਹਾ ਹੈ, ਬੱਚਿਆਂ ਦਾ ਝਗੜਾ ਚੇਤੇ ਵਿੱਚ ਆ ਰਿਹਾ ਹੈ, ਤੇ ਅੰਦਰ ਗੱਲ ਕਿਵੇਂ ਜਾਏ? ਅਗਰ ਪੜ੍ਹ ਰਹੇ ਹੋ ਤੇ ਬਿਲਕੁਲ ਇਕਾਗਰ ਚਿੱਤ ਹੋ ਕੇ ਪੜ੍ਹਨ ਦਾ ਯਤਨ ਕਰੋ, ਜੋ ਵੀ ਪੜ੍ਹ ਰਹੇ ਹੋ, ਤੇ ਵੇਖਿਓ ਅੰਦਰ ਗੱਲ ਜਾਂਦੀ ਹੈ ਕਿ ਨਹੀਂ ਜਾਂਦੀ ਭਲਾ, ਅੰਦਰ ਕੁਛ ਜਮ੍ਹਾਂ ਹੁੰਦਾ ਹੈ ਜਾਂ ਨਹੀਂ ਹੁੰਦਾ। ਪਰ ਹੁੰਦਾ ਕਿ ਅਸੀਂ ਅੱਖਾਂ ਦੇ ਨਾਲ ਇੱਦਾਂ ਇੱਦਾਂ ਕਿਤਾਬ ਨੂੰ ਵੇਖੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਧਿਆਨ ਸਾਡਾ ਹੁੰਦਾ ਨਹੀਂ, ਗੱਲ ਕਿਵੇਂ ਟਿਕੇ। ਗੱਲ ਸੀ ਮਹਿੰਗੀ, ਕਿਤਾਬ ਸੀ ਮਹਿੰਗੀ, ਮਹਿੰਗੀ ਤੋਂ ਮਤਲਬ ਚੰਗੀ ਸੀ। ਜਿਹੜੇ ਬੋਲ ਲਿਖੇ ਸਨ ਬੜੇ ਭਾਰੇ ਬੋਲ ਸਨ, ਕੀਮਤੀ ਬੋਲ ਸਨ। ਉਹਨਾਂ ਨੂੰ ਸਮਝਣ ਲਈ ਤੁਹਾਨੂੰ ਇਕਾਗਰ ਹੋਣਾ ਪੈਣਾ ਸੀ। ਇਕਾਗਰ ਕਰ ਨਹੀਂ ਪਾਏ, ਇੱਕ ਹੋ ਨਹੀਂ ਪਾਏ, ਕਿਤਾਬ ਨੂੰ ਚੰਗੀ ਤਰ੍ਹਾਂ ਪੜ੍ਹ ਨਹੀਂ ਪਾਏ, ਕਿਤਾਬ ਵਿੱਚੋਂ ਲੁਤਫ ਕੀ ਮਿਲੇ, ਲਾਭ ਕੀ ਮਿਲੇ? ਅਗਰ ਪੜ੍ਹ ਰਹੇ ਹੋ ਤੇ ਸਿਰਫ ਪੜ੍ਹੋ, ਸਮਾਂ ਵੀ ਦੇ ਰਹੇ ਹੋ ਪਰ ਧਿਆਨ ਵੀ ਉੱਥੇ ਲਿਆਓ। ਅਗਰ ਤੁਸੀਂ ਇੱਦਾਂ ਨਾ ਕਰ ਪਾਏ ਤੇ ਕੁਛ ਬਣ ਨਹੀਂ ਪਾਓਗੇ। ਐਗਜ਼ਾਮ ਬੜਾ ਟਫ ਹੈ, ਸੀ ਏ ਦਾ ਆਉਣ ਵਾਲਾ ਹੈ, ਆਈ ਏ ਐਸ ਦਾ ਆਉਣ ਵਾਲਾ ਹੈ, ਆਈ ਪੀ ਐਸ ਦਾ ਆਉਣ ਵਾਲਾ ਹੈ, ਐਗਜ਼ਾਮ ਬੜਾ ਟਫ ਹੈ, ਪਰ ਤੁਸੀਂ ਧਿਆਨ ਦੇ ਨਾਲ ਪੜ੍ਹ ਨਹੀਂ ਪਾ ਰਹੇ। ਨਹੀਂ ਪੜ੍ਹ ਪਾਓਗੇ ਤੇ ਜੋ ਕਿਤਾਬ ਵਿੱਚ ਤੁਹਾਡੇ ਅੰਦਰ ਨਹੀਂ ਜਾਏਗਾ, ਅੰਦਰ ਨਹੀਂ ਜਾਏਗਾ, ਇੰਟਰਵਿਊ ਵਿੱਚੋਂ ਫੇਲ ਹੋ ਜਾਓਗੇ, ਐਗਜ਼ਾਮ ਵਿੱਚੋਂ ਫੇਲ ਹੋ ਜਾਓਗੇ, ਪੱਲੇ ਕੁਛ ਨਹੀਂ ਪਏਗਾ, ਪੈਸਾ ਵੀ ਗਿਆ ਤੇ ਸਮਾਂ ਵੀ ਗਿਆ। ਤੋ ਉਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਕਿ ਇੱਕ ਸਮੇਂ ਦੇ ਅੰਦਰ ਅਗਰ ਪੜ੍ਹਨਾ ਹੈ ਤੇ ਪੜ੍ਹਾਈ ਵੱਲ ਧਿਆਨ ਦਿਓ, ਟਫ ਤੋਂ ਟਫ ਐਗਜ਼ਾਮ ਵਿੱਚੋਂ ਵੀ ਸਰਲ ਤਰੀਕੇ ਨਾਲ ਅੱਗੇ ਨਿਕਲ ਜਾਓ। ਚਲੋ ਮੈਂ ਇੱਕ ਹੋਰ ਗੱਲ ਕਹਿਣਾ, ਅਗਰ ਤੁਸੀਂ ਕਾਰ ਚਲਾ ਰਹੇ ਹੋ, ਕਲਪੇ ਮਨ ਦੇ ਨਾਲ, ਕੁਰਝੇ ਮਨ ਦੇ ਨਾਲ, ਲੜਦੇ ਘਰਵਾਲੀ ਦੇ ਨਾਲ, ਦੂਜਿਆਂ ਤੀਜਿਆਂ ਦੇ ਨਾਲ ਲੜਦੇ ਝਗੜਦੇ ਕਾਰ ਸਟਾਰਟ ਕੀਤੀ, ਨਿਕਲ ਪਏ। ਤੁਸੀਂ ਕਈ ਵਾਰ ਨੋਟ ਕਰਕੇ ਵੇਖਿਓ ਵੀ ਤੁਹਾਡੀ ਕਾਰ ਦਾ ਐਕਸੀਡੈਂਟ ਹੁੰਦਾ ਹੁੰਦਾ ਬਚਿਆ। ਕਿਉਂ? ਤੁਹਾਡੇ ਅੰਦਰ ਦੇ ਕਲੇਸ਼ ਕਾਰਨ। ਕਿਉਂ? ਕਿਉਂਕਿ ਕਾਰ ਚਲਾਉਣ ਵਿੱਚ ਤੇ ਤੁਸੀਂ ਹੋ ਹੀ ਨਹੀਂ ਹੋ, ਉੱਥੇ ਹਾਜ਼ਰ ਹੀ ਨਹੀਂ ਹੋ, ਤੁਹਾਡਾ ਮਨ ਹੀ ਉੱਥੇ ਨਹੀਂ, ਮਨ ਤੇ ਤੁਹਾਡਾ ਹੋਰ ਕਿਧਰੇ ਉਡਾਰੀਆਂ ਭਰ ਰਿਹਾ। ਘਰ ਵਾਲੀ ਨੇ ਆਹ ਕਿਉਂ ਆਖਿਆ, ਮੈਨੂੰ ਫਲਾਣੇ ਨੇ ਆਹ ਕਿਉਂ ਆਖਿਆ, ਘਰ ਵਾਲੇ ਨੇ ਆਹ ਕਿਉਂ ਆਖਿਆ। ਤੁਹਾਡਾ ਮਨ ਉੱਥੇ ਹੈ, ਮਨ ਕਾਰ ਚਲਾਉਣ ਵਿੱਚ ਨਹੀਂ ਹੈ। ਤੁਸੀਂ ਸਾਰੇ ਦੇ ਸਾਰੇ ਕਾਰ ਚਲਾਉਣ ਵਿੱਚ ਹਾਜ਼ਰ ਨਹੀਂ ਹੋ। ਕਾਰ ਚਲਾਉਣ ਵਿੱਚ ਹਾਜ਼ਰ ਹੋ ਜਾਓ, ਲੋ ਕਾਰ ਦਾ ਐਕਸੀਡੈਂਟ ਨਹੀਂ ਹੋਏਗਾ, ਕਿਉਂਕਿ ਸੁਚੇਤ ਹੋਵੋਗੇ, ਬਚ ਕੇ ਚੱਲੋਗੇ, ਬਚਾ ਕੇ ਚੱਲੋਗੇ। ਕਈ ਵਾਰ ਨੋਟ ਕਰਿਓ, ਤੁਸੀਂ ਰੈੱਡ ਲਾਈਟ ਤੇ ਰੁਕਣਾ ਹੈ ਪਰ ਅੱਗੇ ਨਿਕਲ ਜਾਂਦੇ ਹੋ, ਰੁਕਦੇ ਹੀ ਨਹੀਂ, ਕੁਦਰਤੀ ਤੁਹਾਡਾ ਬਚਾਅ ਹੋ ਜਾਂਦਾ ਹੈ। ਇੱਕਦਮ ਹੋਸ਼ ਆਉਂਦੀ ਹੋ, ਰੈੱਡ ਲਾਈਟ ਸੀ, ਮੈਂ ਤੇ ਨਿਕਲ ਗਿਆ। ਅੱਛਾ, ਜਿੱਥੇ ਕਾਰ ਪਾਰਕ ਨਹੀਂ ਕਰਨੀ ਉੱਥੇ ਕਾਰ ਪਾਰਕ ਕਰ ਦਿੰਦੇ ਹੋ। ਕਦੇ-ਕਦੇ ਆਪਣਾ ਪਰਸ, ਆਪਣਾ ਬੈਗ ਕਾਰ ਦੇ ਅੰਦਰ ਭੁੱਲ ਜਾਂਦੇ ਹੋ, ਕਦੇ ਸਟਾਪ ਸਾਈਨ ਭੁੱਲ ਜਾਂਦੇ ਹੋ, ਕਦੇ ਰੈੱਡ ਲਾਈਟ ਕ੍ਰਾਸ ਕਰ ਜਾਂਦੇ ਹੋ, ਐਕਸੀਡੈਂਟ ਹੁੰਦਾ ਹੁੰਦਾ ਬਚ ਜਾਂਦਾ ਹੈ ਤੁਹਾਡਾ। ਇਹ ਕਿਉਂ ਹੁੰਦਾ ਹੈ? ਕਿਉਂ? ਕਿਉਂਕਿ ਤੁਸੀਂ ਸਿਰਫ ਕਾਰ ਨਹੀਂ ਚਲਾ ਰਹੇ। ਬੈਠੇ ਤੇ ਬੀ ਐਮ ਡਬਲਿਊ ਤੇ ਹੋ, ਬੈਠੇ ਮਰਸਡੀ ਦੇ ਉੱਤੇ ਹੋ, ਚੰਗੀ ਮਹਿੰਗੀ ਕਾਰ, ਲਗਜ਼ਰੀ ਕਾਰ ਤੇ ਹੋ, ਪਰ ਲਗਜ਼ਰੀ ਕਾਰ ਦੇ ਉੱਤੇ ਬਹਿ ਕੇ ਵੀ ਕਲਪਨਾ, ਲਗਜ਼ਰੀ ਕਾਰ ਦੇ ਉੱਤੇ ਬਹਿ ਕੇ ਵੀ ਕੁਰਝੇ ਹੋਏ ਕਲਪੇ ਨਜ਼ਰ ਆ ਰਹੇ ਹੋ, ਤੇ ਕਾਰ ਦਾ ਸਵਾਦ ਕੀ ਹੋਇਆ? ਭਾਵੇਂ ਉਹ ਦੋ ਕਰੋੜ ਦੀ ਕਾਰ ਹੋਵੇ, ਤਿੰਨ ਕਰੋੜ ਦੀ ਕਾਰ ਹੋਵੇ, ਤੁਹਾਡੇ ਵਾਸਤੇ ਤੇ ਉਹ ਰੇੜਾ ਬੁੱਗੀ ਤੋਂ ਵੱਧ ਕੁਝ ਵੀ ਨਹੀਂ। ਚਲੋ ਰੇੜਾ ਬੁੱਗੀ ਦਾ ਜ਼ਿਕਰ ਆਇਆ, ਜੇ ਤੁਹਾਡਾ ਅੰਦਰ ਸ਼ਾਂਤ ਹੈ ਤੇ ਤੁਸੀਂ ਰੇੜੇ ਬੁੱਗੀ ਦੇ ਉੱਤੇ ਬਹਿ ਕੇ, ਰਿਕਸ਼ੇ ਤੇ ਬਹਿ ਕੇ ਵੀ ਨਾ ਆਨੰਦ ਲੈ ਸਕਦੇ ਹੋ।
ਤੇ ਜੇ ਅੰਦਰ ਕੁਰਜਦਾ, ਕਲਪਦਾ, ਝਗੜਦਾ, ਚਿੰਤਾ, ਹੌਕੇ, ਕਲੇਸ਼, ਝੋਰਾ, ਤੇ ਬੀ ਐਮ ਡਬਲਿਊ ਮਰਸਡੀ ਵੀ ਐਦਾਂ ਲੱਗੇਗੀ ਜਿਵੇਂ ਕੰਡਿਆਂ ਦੀ ਸੇਜ ਦੇ ਉੱਤੇ ਸਫ਼ਰ ਕਰ ਰਿਹਾ, ਕੰਡਿਆਂ ਦੇ ਉੱਤੇ ਚੱਲਣਾ ਪੈ ਰਿਹਾ। ਖੈਰ ਚਲੋ, ਮੈਂ ਇੱਕ ਹੋਰ ਗੱਲ ਕਹਿਣਾ ਵੀ ਤੁਸੀਂ ਆਫਿਸ ਤੋਂ ਆਏ, ਤੁਸੀਂ ਆਪਣੇ ਬਿਜ਼ਨਸ ਤੋਂ ਵਿਹਲ ਕੱਢ ਕੇ ਅੱਜ ਆ ਗਏ, ਦੋਵੇਂ ਜੀ ਬਹਿ ਗਏ, ਪਤੀ ਪਤਨੀ ਬਹਿ ਗਏ ਜਾਂ ਤੁਸੀਂ ਇਕੱਲੇ ਹੋ, ਕੋਈ ਡਰਾਮਾ ਵੇਖ ਰਹੇ ਹੋ, ਤੇ ਡਰਾਮਾ ਵੀ ਪੂਰੇ ਧਿਆਨ ਦੇ ਨਾਲ ਹੀ ਵੇਖੋ। ਮੇਰੀਆਂ ਗੱਲਾਂ ਬੜੀਆਂ ਸਿੱਧੀਆਂ ਹੁੰਦੀਆਂ ਨੇ। ਅਗਰ ਕੋਈ ਪਿਕਚਰ ਹੀ ਵੇਖ ਰਹੇ ਹੋ ਤੇ ਪਿਕਚਰ ਵੇਖੋ, ਕੋਈ ਵੇਖਣਾ ਗੁਨਾਹ ਥੋੜ੍ਹਾ ਹੈ। ਪਿਕਚਰ ਵੇਖ ਰਹੇ ਹੋ ਤੇ ਪਿਕਚਰ ਹੀ ਵੇਖੋ, ਪਿਕਚਰ ਵੇਖਣ ਦਾ ਸਵਾਦ ਆਏਗਾ, ਡਰਾਮਾ ਵੇਖਣ ਦਾ ਸਵਾਦ ਆਏਗਾ, ਸਟ੍ਰੈਸ ਘਟੇਗਾ, ਤੁਹਾਡਾ ਅੰਦਰ ਦਾ ਵਜ਼ਨ ਘਟੇਗਾ। ਕਿਧਰੇ ਪਰਿਵਾਰ ਦੇ ਅੰਦਰ ਹਾਸਾ ਠੱਠਾ ਕਰ ਲਿਆ ਕਰੋ, ਕੋਈ ਸੱਭੇ ਸੱਭਿਅਤ ਜਿਹਾ ਮਜ਼ਾਕ ਕਰ ਲਿਆ ਕਰੋ, ਚੁਟਕਲਾ ਗੋਸ਼ਟੀ ਕਰ ਲਿਆ ਕਰੋ। ਐਵੇਂ ਰੋਣੀ ਜਿਹੀ ਸ਼ਕਲ ਲੈ ਕੇ ਘਰੋਂ ਨਿਕਲ ਜਾਂਦੇ ਹੋ ਤੇ ਰੋਣੀ ਜਿਹੀ ਸ਼ਕਲ ਲੈ ਕੇ ਸ਼ਾਮਾਂ ਨੂੰ ਘਰ ਪਰਤ ਆਉਂਦੇ ਹੋ। ਤੁਹਾਡੇ ਫਿਊਜ਼ ਹੀ ਉੱਡੇ ਰਹਿੰਦੇ ਨੇ ਬਾਰਾਂ ਮਾਸੀ। ਜਦੋਂ ਵੇਖੋ ਚਿਹਰਾ ਐਨ ਮੁਰਝਾਏ ਫੁੱਲ ਵਰਗਾ ਤੁਹਾਡਾ ਹੁੰਦਾ। ਕਦੇ ਗੁਲਾਬ ਦਾ ਖੇੜਾ ਵੀ ਆਪਣੇ ਚਿਹਰੇ ਤੇ ਲਾਇਆ ਕਰੋ। ਤੁਹਾਡੇ ਗੁਲਾਬ ਦੇ ਖਿੜੇ ਹੋਏ ਚਿਹਰੇ ਨੂੰ ਵੇਖ ਕੇ ਪਰਿਵਾਰ ਦੇ ਅੰਦਰ ਖੇੜਾ ਆ ਜਾਏਗਾ। ਤੁਹਾਡੀ ਪਤਨੀ, ਤੁਹਾਡਾ ਪਤੀ, ਤੁਹਾਡੀਆਂ ਧੀਆਂ, ਤੁਹਾਡੇ ਪੁੱਤ, ਤੁਹਾਡੇ ਬੁੱਢੇ ਮਾਂ-ਬਾਪ ਤੁਹਾਡੇ ਚਿਹਰੇ ਵੱਲੋਂ ਵੇਖ ਰਹੇ ਨੇ। ਅਰ ਇੱਧਰੋਂ ਵੇਖ ਕੇ ਉਹ ਵੀ ਵਿਚਾਰੇ ਦੁਬਕ ਕੇ ਬਹਿ ਜਾਂਦੇ ਨੇ ਜਾਂ ਉਹ ਵੀ ਖਿੜ ਜਾਣਗੇ ਵੀ ਅੱਜ ਮੇਰਾ ਪੁੱਤ ਬੜੇ ਖਿੜੇ ਚਿਹਰੇ ਦੇ ਅੰਦਰ ਹੈ। ਤੋ ਇੱਕ ਸਮੇਂ ਦੇ ਅੰਦਰ ਇੱਕ ਕੰਮ ਕਰਨ ਦੀ ਆਦਤ ਪਾਓ, ਖਿੜੇ ਰਹੋਗੇ, ਸਕੂਨ ਵਿੱਚ ਰਹੋਗੇ।